ਦੋਸਤੋ, ਵੈਸੇ ਤਾਂ ਪੰਜਾਬ ਨੂੰ ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ, ਤਾਂ ਇਹਨਾਂ ਦਰਿਆਵਾਂ ਦੇ ਪਾਣੀ ਨੂੰ ਕੰਟਰੋਲ ਕਰਨ ਵਾਸਤੇ ਵੱਖਰੀ ਵੱਖਰੀ ਜਗ੍ਹਾ ਜਿਹੜੇ ਡੈਮ ਵੀ ਬਣੇ ਹੋਏ ਸਨ। ਤੇ ਪੰਜਾਬ ਦੇ ਵਿੱਚ ਗੱਲ ਕਰੀਏ, ਸਭ ਤੋਂ ਵੱਧ ਜਿਹੜਾ ਜੇ ਜ਼ਿਕਰ ਹੁੰਦਾ, ਸਭ ਤੋਂ ਵੱਧ ਪਾਣੀ ਦੀ ਕਪੈਸਿਟੀ ਵਾਲਾ ਡੈਮ, ਉਹ ਭਾਖੜਾ ਡੈਮ ਨੂੰ ਮੰਨਿਆ ਜਾਂਦਾ, ਜਿਹਦੇ ਵਿੱਚ ਉਨੱਤਰ ਸੌ ਅਠਾਰਾਂ ਐਮ ਸੀ ਐਮ ਜਿਹੜੀ ਪਾਣੀ ਦੀ ਕਪੈਸਿਟੀ ਹੈ। ਜੇ ਐਮ ਸੀ ਐਮ ਦੀ ਗੱਲ ਕਰੀਏ, ਸੌਖੇ ਸ਼ਬਦਾਂ ਦੇ ਵਿੱਚ ਸਮਝਾਵਾਂ ਤਾਂ ਇੱਕ ਐਮ ਸੀ ਐਮ ਦੇ ਵਿੱਚ ਸੌ ਕਰੋੜ ਲੀਟਰ ਪਾਣੀ ਹੁੰਦਾ ਹੈ, ਤੇ ਉਨੱਤਰ ਸੌ ਅਠਾਰਾਂ ਨੂੰ ਸੌ ਕਰੋੜ ਦੇ ਨਾਲ ਜੇ ਆਪਾਂ ਗੁਣਾ ਕਰ ਲਈਏ ਤਾਂ ਉਹ ਭਾਖੜਾ ਡੈਮ ਦੇ ਵਿੱਚ ਜਿਹੜੀ ਪਾਣੀ ਦੀ ਸਮਰੱਥਾ ਹੈ। ਜਿਵੇਂ ਕਿ ਆਪਾਂ ਖਬਰਾਂ ਸੁਣ ਰਹੇ ਹਾਂ ਪਾਣੀ ਦੀਆਂ ਹੜ੍ਹ ਦੇ ਜਿਹੜੇ ਦਿਨਾਂ ਦੇ ਵਿੱਚ ਕਿ ਇੰਨਾ ਪਾਣੀ ਜਿਹੜਾ ਖਤਰੇ ਦੇ ਨਿਸ਼ਾਨ ਉੱਪਰ ਪਹੁੰਚ ਗਿਆ ਤੇ ਇੰਨੇ ਕਿਊਸਿਕ ਪਾਣੀ ਛੱਡਿਆ ਜਾਵੇਗਾ। ਤੇ ਜੇ ਗੱਲ ਕਰੀਏ ਕਿਊਸਿਕ ਪਾਣੀ ਦੀ, ਜੇ ਭਾਖੜਾ ਡੈਮ ਦੇ ਵਿੱਚੋਂ ਇੱਕ ਲੱਖ ਕਿਊਸਿਕ ਪਾਣੀ ਛੱਡਿਆ ਜਾਵੇ ਤਾਂ ਉਹ ਅਠਾਈ ਦਿਨਾਂ ਤੱਕ ਪਾਣੀ ਦਾ ਵਹਾਅ ਚੱਲਦਾ ਰਹਿੰਦਾ ਹੈ। ਸੋ ਉਨੱਤਰ ਸੌ ਅਠਾਰਾਂ ਗੁਣਾ ਸੌ ਕਰੋੜ ਨੂੰ ਜੇ ਆਪਾਂ ਕਰ ਲਈਏ ਜਿਹੜਾ ਹਿਸਾਬ ਆਉਂਦਾ ਹੈ, ਤਾਂ ਇੰਨੀ ਭਾਖੜਾ ਡੈਮ ਦੇ ਪਾਣੀ ਦੀ ਸਮਰੱਥਾ ਹੈ। ਸੋ ਪੰਜਾਬ ਦੇ ਸਭ ਤੋਂ ਵੱਡੇ ਡੈਮਾਂ ਦੇ ਵਿੱਚੋਂ ਇੱਕ ਹੈ ਭਾਖੜਾ ਡੈਮ।